ਤਾਂ ਹੁਣ ਅੰਗਰੇਜ਼ਾਂ ਨੇ ਆਪਣਾ ਸਮਝੌਤਾ ਕਰਾਇਆ। ਜੇ ਅੰਗਰੇਜ਼ ਇੰਨੇ ਹੀ ਮਾੜੇ ਆ, ਮੰਨ ਲਓ ਸਾਰੇ ਕਹਿਣਗੇ ਤੂੰ ਹੁਣ ਲੈਕਚਰ ਦਿੰਨੀ ਆ, ਉੱਨੀ ਸੌ ਸੰਤਾਲੀ ਚ ਨਹੀਂ ਤੈਨੂੰ ਪਤਾ ਸੀ ਉਹ ਜੇ, ਪਰ ਜੇ ਉਹ ਇੰਨੇ ਹੀ ਮਾੜੇ ਆ ਤੇ ਹੁਣ ਆਪਾਂ ਸਾਰੇ ਲੋਕ ਅਮਰੀਕਾ, ਇੰਗਲੈਂਡ ਕਿਉਂ ਜਾ ਰਹੇ? ਉਹਨਾਂ ਕੋਲ ਜਾ ਰਹੇ ਆ, ਫਿਰ ਉਹਨਾਂ ਦੀਆਂ ਜੁੱਤੀਆਂ ਖਾਣ ਵਾਸਤੇ ਜਾ ਰਹੇ ਆ। ਇੱਥੇ ਹੀ ਕਿਉਂ ਵੰਡ ਹੋਈ? ਇਹ ਇੱਕੋ ਹੀ ਸੀਗਾ ਪੰਜਾਬ, ਲਹਿੰਦਾ ਤੇ ਚੜ੍ਹਦਾ ਪੰਜਾਬ ਇੱਕੋ ਹੀ ਸੀਗਾ। ਇਹ ਰਲ ਮਿਲ ਕੇ ਰਿਹਾ ਕਰੋ, ਖਾਸ ਕਰਕੇ ਪੰਜਾਬ ਤੇ ਪਾਕਿਸਤਾਨ ਦੋਵੇਂ ਭਰਾ ਭਰਾ ਹੀ ਨੇ। ਪਾਕਿਸਤਾਨ ਦਾ ਸੋਸ਼ਲ ਮੀਡੀਆ ਤੁਸੀਂ ਵੇਖੋ ਨਾ, ਉਹ ਕਹੀ ਜਾ ਰਹੇ ਵੀ ਅਸੀਂ ਇੰਡੀਆ ਤੇ ਹਾਵੀ ਹੋ ਰਹੇ, ਅਸੀਂ ਤੇ ਹਾਰ ਕੌਣ ਰਿਹਾ ਸੀ ਵਿੱਚ? ਚਾਈਨਾ। ਕਿਸੇ ਦੇ ਘਰ ਕੋਈ ਵੱਡਾ ਸਮਝਾਉਣ ਵਾਲਾ ਨਹੀਂ ਹੈਗਾ ਤੇ ਤੁਸੀਂ ਵੇਖ ਹੀ ਸਕਦੇ ਹੋ ਵੀ ਜਿਵੇਂ ਨਵੇਂ ਜੋੜਿਆਂ ਦੇ ਵੀ ਤਲਾਕ ਹੋਣੇ ਸ਼ੁਰੂ ਹੋ ਜਾਂਦੇ। ਇਹਨੂੰ ਚਲਾਈ ਬੋਲਦੇ ਆ। ਇਹ ਸੌ ਦੁੱਖਾਂ ਦੀ ਜਿਹੜੀ ਦਾਰੂ ਆ, ਐ ਲੱਦਿਆ ਪਿਆ ਨਾ ਪੂਰਾ ਫਲੀਆਂ ਦੇ ਨਾਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਵੀਡੀਓ ਸ਼ੁਰੂ ਕਰਨ ਲੱਗੇ ਆਂ। ਬਾਹਰ ਗਾਰਡਨ 'ਚ ਬੈਠੇ ਸੀਗੇ ਕਿਉਂਕਿ ਸਵੇਰ ਦੀ ਵੀ ਸਫਾਈ ਕਰਨੀ ਬਹੁਤ ਜ਼ਰੂਰੀ ਹੁੰਦੀ ਹੈ। ਤੁਸੀਂ ਵੇਖ ਸਕਦੇ ਆ ਪਿੱਛੇ ਇੱਥੇ ਨਵਾਂ ਕੁਝ ਬੀਜਿਆ ਆਪਾਂ, ਇੱਧਰ ਵੀ ਸਫਾਈ ਕੀਤੀ ਹੈ, ਕੁਝ ਹੋਰ ਬਾਕੀ ਦੀ ਰਹਿੰਦੀ ਸਫਾਈ ਆਪਾਂ ਕਰ ਰਹੇ ਸੀਗੇ। ਤੇ ਰਾਤ ਦੀ ਜਿਵੇਂ ਸਾਰਿਆਂ ਨੂੰ ਪਤਾ ਖਬਰਾਂ ਆ ਰਹੀਆਂ ਨੇ, ਤੇ ਬਹੁਤ ਹੀ ਵਧੀਆ ਗੱਲ ਆ ਵੀ ਜਿਹੜੀ ਆਪਣੀ ਜੰਗ ਕਹਿੰਦੇ ਲੱਗਣੀ ਸੀ, ਉਹ ਜੰਗ ਹੁਣ ਨਹੀਂ ਲੱਗਣੀ, ਸਮਝੌਤਾ ਹੋ ਚੁੱਕਾ ਵਾ। ਵੈਸੇ ਅਜੇ ਤੱਕ ਬਹੁਤ ਵੀਡੀਓਜ਼ ਆ ਰਹੀਆਂ, ਰਾਤ ਵੀ ਵੈਸੇ ਵੀਡੀਓਜ਼ ਆਉਣ ਲੱਗ ਪਈਆਂ ਸੀਗੀਆਂ ਵੀ ਮੀਡੀਆ ਵੱਲੋਂ ਇਹ ਵਿਖਾਇਆ ਜਾ ਰਿਹਾ ਸੀ ਕਿ ਦੁਬਾਰਾ ਫਿਰ ਬੰਬ ਧਮਾਕੇ ਹੋਏ, ਉਹ ਹੋਇਆ, ਜੇ ਹੋਇਆ। ਅਜੇ ਤੱਕ ਕੋਈ ਪੁਖਤਾ ਨਿਊਜ਼ ਨਹੀਂ ਇਹੋ ਜੀ, ਕਿਉਂਕਿ ਇਹੋ ਜੀ ਗੱਲ ਹੈ ਹੀ ਨਹੀਂ ਆ, ਸਮਝੌਤਾ ਹੋ ਚੁੱਕਾ ਵਾ। ਇਹ ਖਬਰਾਂ ਜਿਵੇਂ ਏ ਆਈ ਦੁਆਰਾ ਜਿਵੇਂ ਬਣਾਈ ਜਾਂਦੇ ਆ, ਪੁਰਾਣੀਆਂ ਜੰਗਾਂ ਨੂੰ ਲੈ ਕੇ ਉਹ ਵਿਖਾ ਕੇ ਤੇ ਸਾਹਮਣੇ ਲਾ ਕੇ ਖਬਰਾਂ ਬਣਾਈ ਜਾ ਰਹੇ ਆ। ਤੇ ਪਰ ਵੈਸੇ ਸ਼ਾਂਤੀ ਆ, ਸਮਝੌਤਾ ਹੋ ਚੁੱਕਾ ਵਾ ਤੇ ਬਹੁਤ ਵਧੀਆ ਗੱਲ ਆ, ਸਾਨੂੰ ਬਹੁਤ ਖੁਸ਼ੀ ਆ ਤੇ ਦੋਵਾਂ ਦੇਸ਼ਾਂ ਨੂੰ ਵੀ ਬਹੁਤ ਬਹੁਤ ਵਧਾਈਆਂ ਹੋਣ ਜੀ, ਕਿਉਂਕਿ ਜੇ ਜੰਗ ਲੱਗ ਜਾਂਦੀ ਨਾ ਦੋਵਾਂ ਦੇਸ਼ਾਂ ਦਾ ਬਹੁਤ ਨੁਕਸਾਨ ਹੋਣਾ ਸੀਗਾ। ਇਹ ਨਹੀਂ ਕਿ ਪਾਕਿਸਤਾਨ ਆ ਚਾਹੇ ਇੰਡੀਆ ਵਾ, ਕੁਛ ਵੀ ਆ, ਹੈ ਤਾਂ ਇਨਸਾਨ ਹੀ ਮਰਨੇ ਸੀ ਉਹਨਾਂ 'ਚ। ਇਹ ਕਿਹੜਾ ਵੀ ਉੱਧਰ ਪਾਕਿਸਤਾਨ ਵੱਲ ਜਾਨਵਰ ਰਹਿੰਦੇ ਨੇ, ਉਹ ਵੀ ਇਨਸਾਨ ਨੇ, ਮਾਵਾਂ ਦੇ ਪੁੱਤ ਨੇ। ਤੇ ਜਿਵੇਂ ਆਪਣੇ ਘਰਾਂ ਦੇ ਵਿੱਚ ਲੜਾਈ ਹੁੰਦੀ ਆ ਤੇ ਆਪਾਂ ਨੂੰ ਜਿਹੜੇ ਆਪਣੇ ਵੱਡੇ ਆ ਕੋਈ ਆ ਕੇ ਸਮਝਾ ਦੇਣ ਤੇ ਬਹੁਤ ਵਧੀਆ ਗੱਲ। ਜੇ ਕਿਸੇ ਦੇ ਘਰ ਕੋਈ ਵੱਡਾ ਸਮਝਾਉਣ ਵਾਲਾ ਨਹੀਂ ਹੈਗਾ ਤੇ ਤੁਸੀਂ ਵੇਖ ਹੀ ਸਕਦੇ ਹੋ ਵੀ ਜਿਵੇਂ ਨਵੇਂ ਜੋੜਿਆਂ ਦੇ ਵੀ ਤਲਾਕ ਹੋਣੇ ਸ਼ੁਰੂ ਹੋ ਜਾਂਦੇ ਆ, ਕਿਉਂਕਿ ਉਹਨਾਂ ਨੂੰ ਕੋਈ ਸਮਝਾਉਣ ਵਾਲਾ ਹੈ ਨਹੀਂਗਾ। ਮੇਰੇ ਉੱਤੇ ਪਾਣੀ ਪੈ ਗਿਆ ਵੀਡੀਓ ਬਣਦੇ ਆ, ਕਿਉਂਕਿ ਇੱਧਰ ਮਕਾਨ ਬਣ ਰਿਹਾ ਸੀ ਨਾ ਤੇ ਉਹ ਪਾਣੀ ਇੱਟਾਂ ਦੇ ਉੱਤੇ ਪਾ ਰਹੇ ਸੀਗੇ ਤੇ ਇੱਧਰ ਆਪਣੇ ਉੱਤੇ ਵੀ ਬਰਸਾਤ ਹੋ ਗਈ। ਹੁਣ ਆਪਾਂ ਵੀ ਇੰਡੀਆ ਪਾਕਿਸਤਾਨ ਵਾਂਗੂ ਲੜਾਈ ਸ਼ੁਰੂ ਕਰ ਲਈ, ਤੁਸੀਂ ਪਾਣੀ ਕਿਉਂ ਪਾਇਆ ਸਾਡੇ ਤੇ, ਹਨਾ? ਤੇ ਇਹੋ ਜਿਹੀ ਕੋਈ ਗੱਲ ਨਹੀਂ ਹੁੰਦੀ, ਥੋੜਾ ਜਿਹਾ ਸੋਚ ਸਮਝ ਕੇ ਵਰਤਣਾ ਚਾਹੀਦਾ। ਤੇ ਇੱਕ ਜਿਹੜੀ ਬਣੀ ਕਹਾਵਤ ਬਣੀ ਆ ਵੀ ਅੰਗਰੇਜ਼ ਲੜਾ ਕੇ ਰਾਜੀ ਆ, ਪਰ ਐਰਕੀ ਟਰੰਪ ਨੇ, ਜਿਹਨੂੰ ਕਿ ਆਪਣੇ ਪੂਰਾ ਪੰਜਾਬ ਵੀ ਗਾਲਾਂ ਕੱਢਦਾ ਵਾ, ਜਿਹੜੇ ਮੁੰਡੇ ਉਹ ਡਿਪੋਰਟ ਕਰ ਦਿੱਤੇ ਉਹਨਾਂ ਨੇ, ਤੇ ਪਰ ਉਹਨੇ ਹੀ ਹੁਣ ਟਰੰਪ ਨੇ ਵਿੱਚ ਪੈ ਕੇ ਆਪਣਾ ਦੋਵਾਂ ਦੇਸ਼ਾਂ ਦਾ ਫੈਸਲਾ ਕਰਾਇਆ ਵਾ ਤੇ ਬਹੁਤ ਵਧੀਆ ਗੱਲ ਕੀਤੀ। ਦੇਖੀਏ ਗੋਲੇ ਚਲਾਉਣੋਂ ਹਟਦੇ ਨਹੀਂ ਪਾਕਿਸਤਾਨ ਵਾਂਗੂ ਤੇ ਪਾਣੀ ਛੱਡੀ ਜਾ ਰਹੇ ਆ। ਤੇ ਪਰ ਜਿਹੜੀ ਇਹ ਗੱਲ ਆ ਨਾ ਜੰਗ ਵਾਲੀ, ਕਈ ਲੋਕ ਜਿਵੇਂ ਵੀਡੀਓ ਪਹਿਲਾਂ ਬਣਾਉਂਦੇ ਸੀ ਉਦਾਂ ਨਹੀਂ ਬਣਾਉਣੀਆਂ ਚਾਹੀਦੀਆਂ ਵੀ ਅਸੀਂ ਐਂ ਕਰ ਦਾਂਗੇ, ਯੂੰ ਕਰ ਦਾਂਗੇ। ਤੁਸੀਂ ਘਰੇ ਬੈਠੇ ਕੀ ਕਰ ਦੋਗੇ? ਮੇਰੇ ਵਾਂਗ ਕੈਮਰਾ ਫੜ ਕੇ ਇੱਥੇ ਬੋਲਣ ਹੀ ਜੋਗੇ ਆ ਆਪਾਂ, ਹਨਾ? ਮੈਂ ਵੀ ਇੱਥੇ ਬੋਲ ਦੂੰਗੀ ਵੀ ਪਾਕਿਸਤਾਨ ਆਵੇ ਸਹੀ, ਅਸੀਂ ਐਂ ਕਰ ਦਾਂਗੇ, ਉਹ ਕਰ ਦਾਂਗੇ। ਨਹੀਂ ਹੁੰਦਾ, ਜਦੋਂ ਬਾਰਡਰ ਤੇ ਜਾਈਦਾ ਫਿਰ ਪਤਾ ਲੱਗਦਾ।
ਵੀ ਕੀ ਹਾਲਾਤ ਬਣੇ ਨੇ। ਬਾਕੀ ਜਿਹੜੀ ਆਮ ਜਨਤਾ ਉਧਰਲੀ ਪਾਕਿਸਤਾਨ ਵਾਲੀ ਹੈ ਨਾ, ਉਹ ਵੀ ਨਹੀਂ ਚਾਹੁੰਦੀ ਜੰਗ ਲੱਗੇ, ਤੇ ਚਲੋ ਪ੍ਰਮਾਤਮਾ ਕਰੇ ਕਦੇ ਵੀ ਇਹੋ ਜਿਹਾ ਕੁਛ ਨਾ ਹੋਵੇ। ਤੇ ਹੁਣ ਅਸੀਂ ਲੱਗੇ ਹਾਂ ਜੀ ਸਾਫ਼ ਸਫਾਈ ਕਰਨ। ਜਿਵੇਂ ਉਧਰ ਦੇਖੋ ਸਾਡੀ ਪਾਲਕ ਕਿੰਨੀ ਸੋਹਣੀ ਹੋ ਗਈ, ਉਹਦੀ ਕੱਲ ਦੀ ਅਸੀਂ ਸਫਾਈ ਕੀਤੀ ਸੀਗੀ। ਤੇ ਧਨੀਆ ਵੀ ਬਹੁਤ ਸੋਹਣਾ ਸਾਡਾ ਨਿਕਲਿਆ। ਤੇ ਇੱਧਰ ਕੱਦੂ ਦੀਆਂ ਵੱਲਾਂ ਨੇ। ਤੇ ਇਹ ਜਿਹੜੀ ਮੇਨ ਚੀਜ਼ ਹੈ ਜਿਹਨੂੰ ਆਪਾਂ ਵਾਰਾ ਸਮਝ ਲੈਂਦੇ ਆ, ਇਹ ਵਾਰਾ ਨਹੀਂ ਆ, ਇਹਦੀ ਵੀ ਆਪਾਂ ਗੋਡੀ ਕਰ ਰਹੇ ਆ। ਸਾਡੇ ਗਾਰਡਨ 'ਚ ਬਹੁਤ ਉੱਗੀ ਹੈ, ਇਹਨੂੰ ਚਲਾਈ ਬੋਲਦੇ ਆ। ਇਹ ਸੌ ਦੁੱਖਾਂ ਦੀ ਜਿਹੜੀ ਦਾਰੂ ਆ, ਬਹੁਤ ਹੀ ਪ੍ਰੋਬਲਮ ਇਹਦੇ ਨਾਲ ਠੀਕ ਹੁੰਦੀਆਂ ਨੇ। ਤੇ ਇਹਦੇ ਬਾਰੇ ਆਪਾਂ ਤੁਹਾਨੂੰ ਬਾਅਦ ਦੇ ਵਿੱਚ ਕਿਤੇ ਵੀਡੀਓ ਬਣਾਵਾਂਗੇ। ਵੈਸੇ ਫਿਲਹਾਲ ਮੈਂ ਇੱਕ ਸਾਗ ਬਣਾਉਣ ਨੂੰ ਰੱਖੀ ਆ, ਤੇ ਇੱਕ ਮੈਂ ਇਹ ਜਿਹੜੀ ਉੱਤੇ ਤੁਸੀਂ ਬੀ ਦੇਖਦੇ ਹੋ ਨਾ, ਇਹਦਾ ਬੀ ਪੱਕ ਗਿਆ ਤੇ ਇਹਦੇ ਲੱਡੂ ਤਿਆਰ ਕਰਨੇ ਆਪਾਂ। ਤੇ ਇਹਦੇ ਲੱਡੂਆਂ ਵਾਸਤੇ ਮੈਂ ਚਲਾਈ ਰੱਖੀ ਆ, ਇਹਦੀ ਆਪਾਂ ਗੁਡਾਈ ਕਰ ਰਹੇ ਆ। ਉਧਰ ਗੁੱਡੂ ਹੋਣੀ ਆਪਣੀ ਵੇਦ ਤੋਂ ਵੱਧ ਕੇ ਕੰਮ ਕਰ ਰਹੇ। ਗੁੱਡੂ ਜੇ ਪੈਰ ਤੇ ਵੱਜ ਗਈ ਤੇ ਹੈ ਇੱਟ ਵੱਜੀ, ਇਹ ਆਪਣੀ ਵੇਤ ਤੋਂ ਵੱਧ ਕੇ ਕੰਮ ਕਰਦੀ। ਤੇ ਇੱਧਰ ਤੁਸੀਂ ਸਾਡਾ ਸੁਹਾਂਜਣਾ ਵੇਖ ਸਕਦੇ ਆ, ਫਲੀਆਂ ਨਾਲ ਭਰਿਆ ਪਿਆ ਪੂਰਾ। ਅੱਗੇ ਵੀ ਆਪਣਾ ਇਹ ਸੁਹਾਂਜਣਾ ਬਹੁਤ ਸੋਹਣਾ ਹੋਇਆ ਸੀ, ਫਲੀਆਂ ਇੱਧਰ ਵੀ ਲੱਗੀਆਂ, ਹੁਣ ਦੂਸਰੇ ਨੂੰ ਵੀ ਲੱਗ ਗਈਆਂ। ਤੇ ਇੱਕ ਬੂਟਾ ਆਪਣਾ ਬਾਹਰ ਆ। ਤੇ ਤੁਹਾਨੂੰ ਆਪਾਂ ਇੱਕ ਹੋਰ ਚੀਜ਼ ਕੀਮਤੀ ਵਿਖਾਉਂਦੇ ਆ, ਜਿਹੜੀ ਕਿ ਮੇਰੇ ਬੇਟੇ ਨੇ ਲਾਈ ਸੀ ਗਾਰਡਨ 'ਚ ਤੇ ਬਹੁਤ ਸੋਹਣੀ ਹੋਈ ਆ ਉਹ। ਇਹ ਨੇ ਸਾਡੀ ਗਾਰਡਨ ਦੇ ਵਿੱਚ ਪਹਿਲਾ ਏਡਾ ਸੋਹਣਾ ਫਰੂਟ ਹੋਇਆ ਇਹ ਵਾਲਾ। ਵੈਸੇ ਤਾਂ ਫਰੂਟ ਬਹੁਤ ਨੇ ਅਮਰੂਦ ਵਗੈਰਾ, ਪਰ ਇਹ ਸਾਡੇ ਜਿਹੜੇ ਗੁੱਛੇ ਲੱਗੇ ਅੰਗੂਰਾਂ ਦੇ, ਐ ਭਰੇ ਪਏ ਨੇ ਸਾਰੇ। ਇਹ ਸਾਡੇ ਬੇਟੇ ਨੇ ਲਾਈ ਹੀ ਲਿਆ ਕੇ ਕਿ ਮੰਮਾ ਇਹ ਮੈਂ ਲਾਉਣੀ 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 ਲਾਉਣੀ, ਤੇ ਬੜੇ ਸੋਹਣੇ ਅੰਗੂਰਾਂ ਦੇ ਗੁੱਛੇ ਉੱਧਰ ਵੀ ਇੱਧਰ ਵੀ ਲੱਗੇ, ਦੇਖੋ ਲਮਕਦੇ ਪਏ ਸਾਰੇ ਏਦਾਂ। ਇਹਨੇ ਦੂਸਰਾ ਫਲ ਦਿੱਤਾ, ਪਹਿਲੀ ਵਾਰੀ ਥੋੜੇ ਜਿਹੇ ਗੁੱਛੇ ਲੱਗੇ ਸੀਗੇ ਤੇ ਭੂੰਡ ਖਾ ਗਏ ਸੀ, ਪਰ ਐਰਕੀ ਹੁਣ ਇਹਦਾ ਜਿਹੜਾ ਆਪਾਂ ਖਾਸ ਧਿਆਨ ਰੱਖਾਂਗੇ, ਐਰਕੀ ਤੇ ਜ਼ਿਆਦਾ ਫਲ ਆਇਆ। ਤੇ ਇਹ ਦੇਖੋ ਫਲੀਆਂ ਵੀ ਐ ਲੱਦਿਆ ਪਿਆ ਨਾ ਪੂਰਾ ਫਲੀਆਂ ਦੇ ਨਾਲ। ਤੇ ਇਦਾਂ ਦੀਆਂ ਜਿਹੜੀਆਂ ਥੋੜੀਆਂ ਪੱਕ ਜਾਂਦੀਆਂ ਫਿਰ ਉਹਦਾ ਆਪਾਂ ਅਚਾਰ ਤਿਆਰ ਕਰਦੇ। ਕਈ ਮੈਡਮਾਂ ਕਹਿੰਦੀਆਂ ਕਿ ਤੁਸੀਂ ਪੱਕੀ ਫਲੀ ਦਾ ਅਚਾਰ ਕਿਉਂ ਤਿਆਰ ਕੀਤਾ ਜੀ, ਸਾਨੂੰ ਖਾਣ 'ਚ ਸਵਾਦ ਨਹੀਂ ਆਉਂਦਾ। ਉਹ ਜੇ ਜਿਹੜੀ ਆਪਾਂ ਕੱਚੀ ਫਲੀ ਦਾ ਅਚਾਰ ਤਿਆਰ ਕਰਦੇ ਆ ਨਾ, ਉਹ ਖਰਾਬ ਹੋ ਜਾਂਦਾ ਜਲਦੀ, ਇਸ ਕਰਕੇ ਆਪਾਂ ਇਹ ਪੱਕੀ ਫਲੀ ਨੂੰ ਹੀ ਅਚਾਰ ਦੇ ਵਿੱਚ ਵਰਤਦੇ ਆ। ਕੱਚੀ ਦਾ ਜਿਹੜਾ ਵਾ ਜਿਵੇਂ ਇਦਾਂ ਦੀਆਂ, ਇਹਦੀ ਆਪਾਂ ਸਬਜ਼ੀ 'ਚ ਸਾਂਭਰ ਵਗੈਰਾ ਦੇ ਵਿੱਚ ਇਹਨੂੰ ਆਪਾਂ ਵਰਤ ਲੈਂਦੇ। ਬਾਕੀ ਆਪਾਂ ਅੰਗਰੇਜ਼ਾਂ ਨੂੰ ਜ਼ਿਆਦਾ ਦੋਸ਼ ਦਿੰਨੇ ਆ ਵੀ ਅੰਗਰੇਜ਼ਾਂ ਨੇ ਐ ਕੀਤਾ ਜੀ, ਅੰਗਰੇਜ਼ਾਂ ਨੇ ਸਾਨੂੰ ਲੜਾ ਕੇ ਰੱਖਿਆ ਵਾ, ਉਹ ਕੀਤਾ ਜੇ ਕੀਤਾ। ਹੁਣ ਅੰਗਰੇਜ਼ਾਂ ਨੇ ਆਪਣਾ ਸਮਝੌਤਾ ਕਰਾਇਆ। ਜੇ ਅੰਗਰੇਜ਼ ਇੰਨੇ ਹੀ ਮਾੜੇ ਆ, ਮੰਨ ਲਓ ਸਾਰੇ ਕਹਿਣਗੇ ਤੂੰ ਹੁਣ ਲੈਕਚਰ ਦਿੰਨੀ ਆ, ਉੱਨੀ ਸੌ ਸੰਤਾਲੀ ਚ ਨਹੀਂ ਤੈਨੂੰ ਪਤਾ ਸੀ ਉਹ ਜੇ, ਪਰ ਜੇ ਉਹ ਇੰਨੇ ਹੀ ਮਾੜੇ ਆ ਤੇ ਹੁਣ ਆਪਾਂ ਸਾਰੇ ਲੋਕ ਅਮਰੀਕਾ ਇੰਗਲੈਂਡ ਕਿਉਂ ਜਾ ਰਹੇ? ਉਹਨਾਂ ਕੋਲ ਜਾ ਰਹੇ ਆ, ਫਿਰ ਉਹਨਾਂ ਦੀਆਂ ਜੁੱਤੀਆਂ ਖਾਣ ਵਾਸਤੇ ਜਾ ਰਹੇ ਆ। ਫਿਰ ਉਹੀ ਇੱਥੇ ਤੁਸੀਂ ਕਰੋ ਆਪਦੀ ਖੇਤੀਬਾੜੀ, ਆਪਦੀ ਇੱਥੇ ਕਰੋ ਤੇ ਆਪਦਾ ਦੇਸ਼ ਵੀ ਖੁਸ਼ਹਾਲ ਬਣਾਓ। ਉਹਨਾਂ ਤੋਂ ਜੁੱਤੀਆਂ ਖਾਣਾ ਆਪਾਂ ਫੇਰ ਜਾ ਰਹੇ, ਤੇ ਜੋ ਇੱਥੇ ਰਾਜ ਕਰਦੇ ਸੀ ਫਿਰ ਆਪਾਂ ਉਹਨਾਂ ਨੂੰ ਕੱਢਣ ਤੇ ਲੱਗੇ ਸੀ ਵੀ ਕੱਢੋ ਜੀ ਇਹਨਾਂ ਨੂੰ, ਕੱਢੋ ਜੀ ਬਾਹਰ।
ਅਸਲ 'ਚ ਆਪਣੀ ਸਰਕਾਰਾਂ ਦੀ ਇਹ ਨੀਤੀ ਸਾਰੀ ਆ ਵੀ ਜਿਹੜੀ ਇਹ ਗਲਤ ਉਦਾਹਰਨਾਂ, ਜਿਵੇਂ ਪੰਜਾਬ ਨੂੰ ਵੰਡਿਆ, ਪਾਕਿਸਤਾਨ ਨੂੰ ਵੰਡਿਆ, ਇਹ ਸਾਰਾ ਉਦੋਂ ਅੰਗਰੇਜ਼ਾਂ ਨੇ ਨਹੀਂ ਕਰਾਇਆ, ਆਪਣੀਆਂ ਸਰਕਾਰਾਂ ਨੇ ਹੀ ਕਰਾਇਆ ਸੀਗਾ। ਜਿਹੜੀ ਉਦੋਂ ਕਾਂਗਰਸ ਦੀ ਸਰਕਾਰ ਸੀਗੀ, ਜਿਹੜੇ ਉਹਨਾਂ ਦੇ ਵੱਡੇ ਲੀਡਰ ਸੀਗੇ, ਜਿੰਨੀਆਂ ਕੁ ਆਪਾਂ ਖਬਰਾਂ ਪੜ੍ਹਨ 'ਚ ਸੁਣਨ 'ਚ ਆਪਾਂ ਨੂੰ ਆਈਆਂ, ਅੱਜ ਕੱਲ੍ਹ ਤੁਸੀਂ ਸੋਸ਼ਲ ਮੀਡੀਆ ਤੇ ਵੀ ਵੇਖਦੇ ਹੋ ਵੀ ਅੰਗਰੇਜ਼ਾਂ ਦੇ ਜਾਣ ਤੋਂ ਬਾਅਦ ਚ ਮੁੜ ਕੇ ਪਾਕਿਸਤਾਨ ਪੰਜਾਬ ਦੀ ਵੰਡ ਹੋਈ ਆ। ਇਹ ਇਕੱਲੀ ਇਹਦੇ ਵਿੱਚ ਪੰਜਾਬ ਦੇ ਵਿੱਚ ਹੀ ਲੀਕ ਵੱਜੀ ਆ, ਗੁਜਰਾਤ 'ਚ ਨਹੀਂ ਵੱਜੀ, ਰਾਜਸਥਾਨ 'ਚ ਨਹੀਂ ਵੱਜੀ, ਇੱਥੇ ਹੀ ਕਿਉਂ ਵੰਡ ਹੋਈ? ਇਹ ਇੱਕੋ ਹੀ ਸੀਗਾ ਪੰਜਾਬ, ਲਹਿੰਦਾ ਤੇ ਚੜ੍ਹਦਾ ਪੰਜਾਬ ਇੱਕੋ ਹੀ ਸੀਗਾ। ਇਹ ਜਰੀਆ ਬਣਾਇਆ ਗਿਆ, ਵੰਡ ਕਰ ਦਿੱਤੀ ਆ ਵੀ ਕੱਲ ਨੂੰ ਮੰਨ ਲਓ ਆਉਣ ਵਾਲੇ ਸਮੇਂ 'ਚ ਜਿਵੇਂ ਕਿ ਹੁਣ ਜੰਗ ਲੱਗਦੀ ਆ, ਹੁਣ ਵੀ ਜੇ ਜੰਗ ਲੱਗਦੀ ਸਭ ਤੋਂ ਪਹਿਲਾਂ ਪੰਜਾਬ ਹੀ ਮਾਰ ਚ ਆਊਗਾ, ਇੱਧਰਲਾ ਹੋਵੇ ਚਾਹੇ ਉੱਧਰਲਾ ਹੋਵੇ, ਕਿਉਂਕਿ ਪਾਕਿਸਤਾਨ ਦੇ ਨਾਲ ਪਹਿਲਾਂ ਪੰਜਾਬ ਹੀ ਲੱਗਦਾ। ਪੰਜਾਬ ਦੇ ਵਿੱਚ ਪਹਿਲਾਂ ਆਪਸ ਦੋਵੇਂ ਭਰਾ ਲੜਨਗੇ, ਉਸ ਤੋਂ ਬਾਅਦ ਦਿੱਲੀ 'ਚ ਪਹੁੰਚੇ ਜਾਣਾ। ਨਹੀਂ ਤੇ ਆਪਣਾ ਜਿਹੜਾ ਪੰਜਾਬ ਆ ਪਾਣੀਪਤ ਤੱਕ ਇਹਦੀ ਹੱਦ ਲੱਗਦੀ ਸੀਗੀ ਤੇ ਇਹ ਜਿਹੜਾ ਬਾਰਡਰ ਹੈ ਦਿੱਲੀ ਨਾਲ ਲੱਗ ਜਾਣਾ ਸੀ। ਇਸ ਕਰਕੇ ਜਿਹੜੀ ਸਿਆਸਤਾਂ ਨੇ, ਉਦੋਂ ਦੀਆਂ ਸਿਆਸਤਾਂ ਨੇ, ਆਪਾਂ ਕਿਸੇ ਸਰਕਾਰ ਦਾ ਨਾਂ ਨਹੀਂ ਲੈਂਦੇ, ਉਦੋਂ ਦੀਆਂ ਜਿਹੜੀਆਂ ਸਿਆਸਤਾਂ ਨੇ ਉਹਨਾਂ ਨੇ ਚਾਲ ਖੇਡੀ ਸੀਗੀ ਤੇ ਜਿਹੜਾ ਦੋਸ਼ ਆਪਾਂ ਹੁਣ ਇੱਕ ਦੂਜੇ ਦੇ ਉੱਤੇ ਦੇਈ ਜਾਂਦੇ ਆ। ਇਹ ਰਲ ਮਿਲ ਕੇ ਰਿਹਾ ਕਰੋ, ਖਾਸ ਕਰਕੇ ਪੰਜਾਬ ਤੇ ਪਾਕਿਸਤਾਨ ਦੋਵੇਂ ਭਰਾ ਭਰਾ ਹੀ ਨੇ। ਬਾਕੀ ਨਿੱਕੀ ਮੋਟੀ ਦੋਵਾਂ ਭਰਾਵਾਂ 'ਚ ਲੜਾਈ ਹੋ ਹੀ ਜਾਂਦੀ ਆ ਤੇ ਕੋਈ ਵੱਡੇ ਨੇ ਸਮਝਾ ਦਿੱਤਾ ਤੇ ਬਹੁਤ ਵਧੀਆ ਗੱਲ, ਜਿਵੇਂ ਟਰੰਪ ਨੇ ਸਮਝਾਇਆ ਵਾ। ਹੁਣ ਸਾਰਿਆਂ ਦੇ ਕਾਰੋਬਾਰ ਜਿਹੜੇ ਆਪਣੇ ਆਪਣੇ ਚੱਲਣੇ ਸ਼ੁਰੂ ਹੋ ਜਾਣੇ ਆ, ਕਿਉਂਕਿ ਦੇਖੋ ਜਿਵੇਂ ਜੰਗ ਲੱਗਦੀ ਪਈ ਆ, ਸਾਡਾ ਫੂਡ ਚੈਨਲ ਆ ਚਾਹੇ ਸਾਡਾ ਕੋਈ ਘੁੰਮਣ ਫਿਰਨ ਦਾ ਚੈਨਲ, ਅਸੀਂ ਉੱਥੇ ਵੀਡੀਓ ਵੀ ਨਹੀਂ ਪਾ ਸਕਦੇ ਸੀਗੇ। ਕੋਈ ਹੋਰ ਆ ਦਫ਼ਤਰ ਪਾਣੀ ਜਾਂਦਾ ਜਾਂ ਉਹਦਾ ਵੀ ਨਹੀਂ ਕੋਈ ਉਹੋ ਜਿਹਾ ਹੱਜ ਨਹੀਂ ਸੀ। ਹੁਣ ਸਾਰੇ ਆਪੋ ਆਪਣੇ ਕੰਮਾਂ ਤੇ ਵਧੀਆ ਖੁਸ਼ਹਾਲ ਲੱਗਣਗੇ ਤੇ ਪਰਮਾਤਮਾ ਅੱਗੇ ਏਦਾਂ ਹੀ ਦੁਆ ਕਰਿਆ ਕਰੋ ਵੀ ਕਦੇ ਵੀ ਕਿਤੇ ਵੀ ਦੇਸ਼ ਦੇ ਵਿੱਚ ਜੰਗ ਨਾ ਲੱਗੇ, ਕਿਉਂਕਿ ਜੇ ਅਸੀਂ ਉਹ ਜਿਹੀਆਂ ਜੰਗਾਂ ਤੋਂ ਨਹੀਂ ਸਿੱਖੇ ਕਿ ਜਿੱਥੇ ਅਜੇ ਤੱਕ ਦੇਖੋ ਉਹਨਾਂ ਦੀਆਂ ਪੁਸ਼ਤਾਂ ਜਿਹੜੀਆਂ ਵਿਕਲਾਂਗ ਪੈਦਾ ਹੋ ਰਹੀਆਂ, ਇਹ ਜੰਗ ਦਾ ਨਤੀਜਾ ਹੀ ਆ। ਤੇ ਇਸ ਕਰਕੇ ਇਹੋ ਜਿਹੀਆਂ ਚੀਜ਼ਾਂ ਤੋਂ ਦੂਰ ਹੀ ਰਿਹਾ ਕਰੋ। ਅਫਵਾਹਾਂ ਜਿਹੜੀਆਂ ਬਹੁਤ ਆ, ਕਿਉਂਕਿ ਰਾਤ ਜਦੋਂ ਖਬਰ ਆਈ ਸੀ ਨਾ ਵੀ ਸਮਝੌਤਾ ਹੋ ਗਿਆ, ਉਸ ਤੋਂ ਮਗਰੋਂ ਹੀ ਗੋਦੀ ਮੀਡੀਆ ਨੇ ਜਿਹੜਾ ਹੀ ਉਹ ਛੇਤੀ ਛੇਤੀ ਇਹ ਖਬਰਾਂ ਪਾ ਦਿੱਤੀਆਂ ਵੀ ਨਹੀਂ ਜੀ ਦੁਬਾਰਾ ਜੰਗ ਲੱਗ ਗਈ ਆ, ਉਹ ਵਾ ਜੇ ਆ। ਬਾਕੀ ਜਿਹੜੇ ਨਕਲੀ ਖਬਰਾਂ ਵਿਖਾਉਂਦੇ ਰਹਿੰਦੇ ਨੇ ਨਾ ਵੀ ਇੱਧਰ ਹੋ ਗਿਆ ਜੀ, ਆਹ ਹੋ ਗਿਆ। ਹੁਣ ਦੇਖੋ ਜੇ ਤੁਸੀਂ ਸੋਸ਼ਲ ਮੀਡੀਆ ਤੇ ਜਾਓਗੇ ਨਾ, ਇੱਧਰ ਸਾਰਾ ਸੋਸ਼ਲ ਮੀਡੀਆ ਵਿਖਾ ਰਿਹਾ ਸੀ ਪਾਕਿਸਤਾਨ ਹਾਰ ਰਿਹਾ ਵਾ, ਅਸੀਂ ਆਹ ਬੈਂਕਰ ਉਹਨਾਂ ਦੇ ਜਿੱਤ ਲਿਆ, ਕਰਾਚੀ ਤੱਕ ਪਹੁੰਚ ਗਏ, ਆਹ ਹੋ ਗਿਆ, ਜੇ ਹੋ ਗਿਆ। ਪਾਕਿਸਤਾਨ ਦਾ ਸੋਸ਼ਲ ਮੀਡੀਆ ਤੁਸੀਂ ਵੇਖੋ ਨਾ, ਉਹ ਕਹੀ ਜਾ ਰਿਹਾ ਵੀ ਅਸੀਂ ਇੰਡੀਆ ਤੇ ਹਾਵੀ ਹੋ ਰਹੇ ਅਸੀਂ, ਤੇ ਹਾਰ ਕੌਣ ਰਿਹਾ ਸੀ ਵਿੱਚ? ਚਾਈਨਾ। ਚਾਈਨਾ ਤਾਂ ਨਹੀਂ ਨਾ ਹਾਰ ਰਿਹਾ ਸੀਗਾ। ਇਹ ਜਿਹੜਾ ਸੋਸ਼ਲ ਮੀਡੀਆ ਵਾ ਨਾ ਆਪਣਾ ਖਬਰਾਂ ਵਾਲਾ ਖਾਸ ਕਰਕੇ, ਇਹ ਐਵੇਂ ਖਬਰਾਂ ਵਿਖਾਈ ਜਾਊਗਾ ਜੀ, ਬੰਬ ਡਿੱਗ ਪਿਆ ਜੀ, ਇੱਥੇ ਉਹ ਹੋ ਗਿਆ ਜੀ, ਦੂਜਾ ਉਹ ਵਿਖਾਈ ਜਾਊਗਾ। ਕੋਈ ਵੀ ਕਹਿ ਰਿਹਾ ਪਿਆ ਅਸੀਂ ਨਹੀਂ ਜੇ ਹਾਰ ਰਹੇ ਤੇ ਫਿਰ ਹਾਰ ਕੌਣ ਰਿਹਾ ਸੀਗਾ? ਦੋਵੇਂ ਜਣੇ ਜਿੱਤ ਰਿਹਾ ਸੀ ਨਾ। ਇਹ ਗੱਲ ਗਲਤ ਆ। ਬਾਕੀ ਇਹਨਾਂ ਚੈਨਲਾਂ ਨੂੰ ਆਪਾਂ ਹੀ ਬੜਾਵਾ ਦੇ ਰਹੇ ਹਾਂ ਬਾਰ-ਬਾਰ ਉਹਨਾਂ ਦੀਆਂ ਵੀਡੀਓਜ਼ ਦੇਖ ਦੇਖ ਕੇ। ਜਿਵੇਂ ਲੁਧਿਆਣੇ ਕਿਸੇ ਨੇ ਇਹ ਵੀਡੀਓ ਪਾਈ ਆ ਵੀ ਰੌਕਟ ਡਿੱਗ ਗਿਆ ਤੇ ਉਹਨੂੰ, ਹਾਏ ਭਾਈ ਨਾ ਕਰ ਪਾਣੀ, ਮੈਂ ਤਾਂ ਨਹਾਉਣਾ ਜਾ ਕੇ ਅੰਦਰ ਬਾਹਰੇ ਨਵਾਈ ਜਾਂਦਾ।
ਤੇ ਉਹਨੇ ਜਿਹੜੀ ਵੀਡੀਓ ਪਾਈ ਸੀਗੀ ਵੀ ਰਾਕਟ ਡਿੱਗ ਗਿਆ, ਤੇ ਉਹ ਨਕਲੀ ਵੀਡੀਓ ਦੀ ਵੇਖ ਕੇ ਤੇ ਉਹਨੂੰ ਜੇਲ੍ਹ ਕਰ ਦਿੱਤੀ। ਤੇ ਫਿਰ ਇਹੋ ਜਿਹੇ ਚੈਨਲਾਂ ਨੂੰ ਕਿਉਂ ਨਹੀਂ ਰੋਕਿਆ ਜਾ ਸਕਦਾ? ਤੁਸੀਂ ਚੈਨਲ ਦੇ ਨੀਚੇ ਰਿਪੋਰਟ 'ਚ ਜਾ ਕੇ ਉਹਨਾਂ ਦੀ ਸ਼ਿਕਾਇਤ ਕਰ ਸਕਦੇ ਹੋ ਤੇ ਆਪੇ ਉਹਨਾਂ ਦੇ ਵੀ ਕੋਈ ਕਾਰਵਾਈ ਹੋਵੇ, ਕਿਉਂਕਿ ਇਹਨਾਂ ਨੂੰ ਬੜਾਵਾ ਹੀ ਦੇ ਰਹੇ ਬਾਰ-ਬਾਰ ਉਹਨਾਂ ਦੀਆਂ ਖਬਰਾਂ ਸੁਣ ਕੇ। ਇਹੋ ਜਿਹੀਆਂ ਖਬਰਾਂ ਤੇ ਅਫਵਾਹਾਂ ਤੇ ਜਿਹੜਾ ਵਾ ਉਹ ਘੱਟ ਧਿਆਨ ਦਿਆ ਕਰੋ, ਸਿਰਫ ਰੱਬ ਰੱਬ ਕਰਿਆ ਕਰੋ ਤੇ ਰੱਬ ਦੇ ਅੱਗੇ ਹੀ ਦੁਆ ਕਰਿਆ ਕਰੋ ਕਿ ਨਾ ਇੱਧਰ ਜੰਗ ਲੱਗੇ ਨਾ ਉੱਧਰ ਲੱਗੇ ਜੀ। ਕਿਉਂਕਿ ਇੱਕ ਜਾਣਾ ਜਦੋਂ ਵੇਖਦਾ ਨਾ ਖਬਰ, ਰਾਤ ਜਦ ਪੂਰਾ ਠੰਡ ਠੰਡਾ ਹੋ ਗਿਆ ਸੀਗਾ, ਸਾਰਿਆਂ ਨੂੰ ਐ ਵੀ ਵਧੀਆ ਵੀ ਖਤਮ ਹੋ ਗਈ ਜੰਗ। ਫਿਰ ਸਾਨੂੰ ਅੰਮ੍ਰਿਤਸਰ ਤੋਂ ਫੋਨ ਆ ਗਿਆ ਆਂਟੀ ਦਾ ਕਿਉਂਕਿ ਫਿਰ ਬੰਬ ਧਮਾਕਾ ਹੋ ਗਿਆ। ਅਸੀਂ ਫਿਰ ਉਹੀ ਖਬਰਾਂ ਵੇਖਣ ਲੱਗ ਗਏ ਵੀ ਸੱਚੀ ਹੋ ਗਿਆ, ਏਦਾਂ ਹੋ ਗਿਆ। ਪਰ ਇਹ ਸਾਰਾ ਸੋਸ਼ਲ ਮੀਡੀਆ ਦਾ ਆਪਣੀ ਚਾਲ ਹੁੰਦੀ ਆ ਆਪਣੇ ਵਿਊਜ਼ ਲੈਣ ਵਾਸਤੇ। ਏਦਾਂ ਨਾ ਕਰਿਆ ਕਰੋ ਤੁਸੀਂ, ਕਿਸੇ ਦੇ ਦੇਸ਼ ਦੇ ਨਾਲ, ਕਿਸੇ ਦੀ ਜਾਨ ਦੇ ਨਾਲ ਏਦਾਂ ਨਾ ਖੇਡਿਆ ਕਰੋ। ਸਿਰਫ ਆਪਣੇ ਵਿਊਜ਼ ਲੈਣ ਵਾਸਤੇ ਕਰਦੇ ਆ। ਖਬਰ ਉਹ ਵੇਖਿਆ ਕਰੋ ਜਿਹੜੀ ਸੱਚੀ ਹੋਵੇ, ਬਿਲਕੁਲ ਸਹੀ ਹੋਵੇ। ਇੱਕ ਦੋ ਖਬਰਾਂ ਵੇਖ ਕੇ ਫਿਰ ਉਹਦਾ ਅਸਰ ਕਰਿਆ ਕਰੋ। ਜਿਹੜੇ ਇੱਕ ਦੋ ਸਰਕਾਰੀ ਪੁਖਤਾ ਚੈਨਲ ਆ ਨਾ, ਉਹਨਾਂ ਤੇ ਪਹਿਲਾਂ ਪੂਰੀ ਨਿਊਜ਼ ਵੇਖ ਕੇ ਤੇ ਫਿਰ ਕਿਸੇ ਨਿਊਜ਼ ਦਾ ਜਿਹੜਾ ਵਾ ਉਹ ਅਸਰ ਕਰਿਆ ਕਰੋ। ਐਵੇਂ ਨਿੱਕੀ ਮੋਟੀ ਜਿਹੜੀ ਗੱਲ ਸੁਣ ਕੇ ਚਾਹੇ ਉਹਦੇ ਤੇ ਅਸਰ ਕਰਕੇ ਰੌਲਾ ਨਾ ਪਾਇਆ ਕਰੋ। ਜ਼ਿਆਦਾਤਰ ਆਪਾਂ ਵੇਖਦੇ ਹਾਂ, ਇੱਕ ਖਬਰ ਵੇਖ ਲਈ, ਵਧੀਆ ਲੱਗੀ ਤੁਹਾਨੂੰ ਵੀ ਹਾਂ ਜੀ ਆਹ ਹੋ ਗਿਆ, ਅਸੀਂ ਪਹਿਲਾਂ ਵੇਖੀ ਛੇਤੀ ਛੇਤੀ ਅਸੀਂ ਵੀਡੀਓ ਬਣਾਉਣ ਲੱਗ ਜਾਂਦੇ ਉਸ ਦੇ ਉੱਤੇ ਵੀ ਸਾਡੀ ਇਹ ਜਿਹੜੀ ਨਵੀਂ ਨਵੀਂ ਖਬਰ ਆਈ ਹੈ ਤੇ ਸਾਡੇ ਨਾ ਵਿਊਜ਼ ਬਹੁਤ ਆਉਣਗੇ। ਏਦਾਂ ਨਾ ਕਰਿਆ ਕਰੋ, ਵਿਊਜ਼ ਲੈਣ ਵਾਸਤੇ ਤੁਸੀਂ ਇਹੋ ਜਿਹੀਆਂ ਖਬਰਾਂ ਨਾ ਫੈਲਾਓ ਜਿਹਦੇ ਨਾਲ ਆਮ ਜਨਤਾ ਡਰੇ। ਹੁਣ ਗੁੱਡੋ ਸਾਡੀ ਥੱਕ ਗਈ ਲੱਗਦਾ, ਗੁੱਡੂ ਥੱਕ ਗਈ ਹੈ? ਨਿੱਕੀ ਜੀ ਜਾਨ ਵੇਖ ਕੰਮ ਕਿੰਨਾ ਕਰਦੀ। ਕਿਸੇ ਨੇ ਕਮੈਂਟ ਕਰਨਾ ਕਿ ਖਰੇ ਇਹਦੇ ਕੋਲ ਕਰਵਾ ਰਹੇ, ਪਰ ਇਹਨੂੰ ਚਾਅ ਵਾ, ਕਹਿੰਦੀ ਮੈਨੂੰ ਸਿਰਫ ਗੋਡਣ ਵਾਲਾ ਕਹੀ ਵਾਲਾ, ਚਾਹੇ ਮੈਨੂੰ ਉਦਾਂ ਜਿਹੜਾ ਰੰਬੇ ਨਾਲ ਗੋਡੀ ਦਾ ਉਦਾਂ ਮੈਨੂੰ ਕੰਮ ਦੱਸ ਦਿਓ। ਤੇ ਦੇਖੋ ਇਹਨੂੰ ਮੈਂ ਕੋਈ ਨਹੀਂ ਸਿਖਾਇਆ, ਇਹ ਆਪਦੇ ਹੀ ਇਹਦੇ ਸਾਰੇ ਤੇ ਕੰਮ ਸਾਰੇ ਕਰ ਲੈਂਦੀ ਆ। ਹੁਣ ਇਹ ਕਹਿ ਰਹੀ ਸੀ ਕਿ ਮੰਮਾ ਛੁੱਟੀਆਂ ਹੋ ਜਾਣੀਆਂ, ਮੈਂ ਆਪਦਾ ਚੈਨਲ ਫੇਰ ਸ਼ੁਰੂ ਕਰੂੰਗੀ, ਮੈਂ ਤੁਹਾਡੇ ਵਾਂਗੂ ਫੂਡ ਵੀ ਬਣਾਇਆ ਕਰੂੰਗੀ, ਆਹ ਵੀ ਕਰੂੰਗੀ। ਮੈਂ ਕਿਹਾ ਠੀਕ ਆ, ਜਿੱਦਾਂ ਕਰਨਾ ਤੂੰ ਕਰਿਆ ਕਰ, ਕਿਉਂਕਿ ਬੱਚੇ ਨੂੰ ਉਤਸ਼ਾਹਿਤ ਕਰੀਦਾ ਵਾ। ਬਹੁਤ ਵਧੀਆ ਕੰਮ ਕਰ ਲੈਂਦੀ ਐ। ਨਹੀਂ ਤੁਸੀਂ ਹੁਣ ਕਹੋ ਵੀ ਛੋਟੇ ਹੁੰਦਿਆਂ ਨੂੰ ਕੰਮ ਲਾ ਦਿੱਤਾ। ਕੱਲ ਅਸੀਂ ਆ ਸਾਰੀ ਸਾਫ਼ ਸਫਾਈ ਕਰਦੇ ਸੀਗੇ, ਪਰ ਇਹਨੇ ਗੁੱਡੀਆ ਰਾਣੀ ਨੇ ਅੰਦਰ ਜਾ ਕੇ ਆਟਾ ਗੁੰਨ ਕੇ ਭਿੰਡੀਆਂ ਦੀ ਸਬਜ਼ੀ, ਜਿਹੜੀ ਕਿ ਸਿਆਣੀ ਤੋਂ ਸਿਆਣੀ ਜਨਾਨੀ ਤੋਂ ਨਹੀਂ ਬਣਦੀ, ਭਿੰਡੀਆਂ ਦੀ ਸਬਜ਼ੀ ਬਣਾ ਕੇ ਤੇ ਉਹਦੇ ਨਾਲ ਸਾਨੂੰ ਇਹਨੇ ਰੋਟੀ ਖਵਾਈ। ਤੇ ਰੋਟੀ ਜਿਹੜੀ ਆਮ ਭੈਣਾਂ ਮੈਨੂੰ ਫੋਨ ਕਰਦੀਆਂ, ਮੈਡਮ ਮਿਕਸ ਆਟੇ ਦੀ ਰੋਟੀ ਨਹੀਂ ਲੈਂਦੀ, ਮਿਕਸ ਆਟੇ ਦੀ ਰੋਟੀ ਬਣਾ ਕੇ ਇਹਨੇ ਖਵਾਈ ਸੀ ਸਾਨੂੰ। ਵਧੀਆ ਲੱਗਾ ਵਾ। ਨਿੱਕੀਆਂ ਨਿੱਕੀਆਂ ਜਿਹੜੀਆਂ ਕੰਮ ਦੀਆਂ ਗੱਲਾਂ ਵਾ, ਆਪਣੇ ਬੱਚਿਆਂ ਨੂੰ ਵੀ ਦੱਸਿਆ ਕਰੋ, ਆਪਣੇ ਬੱਚਿਆਂ ਨੂੰ ਗੁਝਾਇਆ ਕਰੋ। ਕਈ ਵੱਡੇ ਵੱਡੇ ਬੱਚੇ ਉਹ ਪਾਣੀ ਦਾ ਗਲਾਸ ਵੀ ਨਹੀਂ ਫੜਦੇ ਹੁੰਦੇ ਤੇ ਗਾਂਹ ਅੱਗੇ ਜਾ ਕੇ ਹੀ ਚੀਜ਼ਾਂ ਦੀ ਜਿਹੜੀ ਪ੍ਰੋਬਲਮ ਆਉਂਦੀ। ਖਾਸ ਕਰਕੇ ਕੁੜੀਆਂ ਨੂੰ ਸਾਰੇ ਹੀ ਕੰਮ ਸਿਖਾਉਣੇ ਚਾਹੀਦੇ ਆ, ਬਾਹਰ ਦੇ ਅੰਦਰ ਦੇ। ਕੱਲੀ ਪੜ੍ਹਾਈ ਨਹੀਂ ਜ਼ਰੂਰੀ, ਸਾਡਾ ਬੱਚਾ ਪੜ੍ਹ ਲਿਖ ਕੇ ਕੁਝ ਬਣ ਜੇ, ਚਲੋ ਬਣ ਗਿਆ, ਬੱਚੇ ਦਾ ਪੇਟ ਤੇ ਬੱਚੇ ਦੇ ਨਾਲ ਹੀ ਹੈ ਨਾ, ਪੇਟ ਭਰਨ ਵਾਸਤੇ ਤੇ ਉਹਦੇ ਹੱਥ ਜਿਹੜੇ ਉਹ ਸੁਚਾਰੇ ਹੋਣੇ ਚਾਹੀਦੇ ਆ ਵੀ ਕੋਈ ਨਾ ਕੋਈ ਉਹਨੂੰ ਕੰਮ ਜ਼ਰੂਰ ਕਰਨਾ ਚਾਹੀਦਾ। ਸੋ ਇਹ ਨਿੱਕੀਆਂ ਮੋਟੀਆਂ ਗੱਲਾਂ ਕਰਦੇ ਅੱਜ ਆਪਾਂ ਖਾਸ ਕਰਕੇ ਵਧਾਈ ਦੇਣੀ ਸੀ ਸਾਰਿਆਂ ਨੂੰ, ਉਹ ਆਪਾਂ ਦੇਤੀ ਆ ਤੇ ਹੁਣ ਆਪਣੇ ਕੰਟੀਨਿਊ ਹੀ ਸਾਰੇ ਚੈਨਲ ਚੱਲਿਆ ਕਰਨਗੇ। ਸੋ ਇਸ ਵੀਡੀਓ ਦੇ ਇੱਥੇ ਕਰਦੇ ਜੀ ਐਂਡ, ਮਿਲਦੇ ਇੱਕ ਨਵੀਂ ਵੀਡੀਓ, ਤਦ ਤੱਕ ਸਤਿ ਸ਼੍ਰੀ ਅਕਾਲ।